ਵੜੇਆ ਮਾਜ ਮਹੱਲਾ ਤੀਜਾ ਆਪ ਮਝਾਈ ਤਾ ਸਭ ਕਿਛ ਪਾਈ ਗੁਰ ਸ਼ਬਦੀ ਸੱਚੀ ਲਿਵ ਲਾਈ ਸੱਚ ਵਡੰਝਹਿ ਸੱਚ ਸੰਗ ਰਹਿ ਸੱਚ ਵਾਪਾਰ ਕਰਾਉਣਿਆ ਹਉ ਵਾਰੀ ਜੀਉ ਵਾਰੀ ਹਰ ਗੁਣ ਅਨ ਦਿਨ ਗਾਵਣਿਆ ਹਉ ਤੇਰਾ ਤੂੰ ਠਾਕੁਰ ਮੇਰਾ ਸ਼ਬਦ ਵੜਿਆਈ ਦੇਵਣਿਆ ਰਹਾਉ ਵੇਲਾ ਵਖਤ ਸਭ ਸੁਹਾਇਆ ਜਿਤ ਸੱਚਾ ਮੇਰੇ ਮਨ ਪਾਇਆ ਸੱਚੇ ਸੇਵਿਐ ਸੱਚ ਵਡਿਆਈ ਗੁਰ ਕਿਰਪਾ ਤੇ ਸੱਚ ਪਾਵਣਿਆ ਭਾਵੋ ਭੋਜਨ ਸਤਗੁਰ ਤੁਠੈ ਪਾਈ ਅਨ ਰਸ ਚੂਕੈ ਹਰ ਰਸ ਮਨ ਵਸਾਈ ਸੱਚ ਸੰਤੋਖ ਸਹਿਜ ਸੁਖ ਬਾਣੀ ਪੂਰੇ ਗੁਰ ਤੇ ਪਾਵਣਿਆ ਸਤਗੁਰ ਨਾ ਸੇਵਹਿ ਮੂਰਖ ਅੰਦ ਗਵਾਰਾ ਫਿਰ ਓਏ ਕਿਤੋਂ ਪਾਇਨ ਮੋਖ ਦਵਾਰਾ ਮਰ ਮਰ ਜਮਹਿ ਫਿਰ ਫਿਰ ਆਵਹਿ ਜਮਦਰ ਚੂਟਾਂ ਖਾਵਣਿਆ ਸ਼ਬਦੈ ਸਾਧ ਜਾਣਹਿ ਤਾਂ ਆਪ ਪਛਾਣਹਿ ਨਿਰਮਲ ਬਾਣੀ ਸ਼ਬਦ ਵਖਾਣਹਿ ਸੱਚੇ ਸੇਵ ਸਦਾ ਸੁਖ ਪਾਇਨ ਨੌ ਨਿਦ ਨਾਮ ਮਨ ਵਸਾਵਣਿਆ ਸੁਤਾਨ ਸੁਹਾਇਆ ਜੋ ਹਰ ਮਨ ਪਾਇਆ ਸਤ ਸੰਗਤ ਬਹਿ ਹਰ ਗੁਣ ਗਾਇਆ ਅਨੰਦ ਇਹ ਨ ਹਰ ਸਲਾਹ ਹੈ ਸਾਚਾ ਨਿਰਮਲ ਨਾਦ ਵਜਾਵਣਿਆ ਮਨ ਮੁਖ ਖੋਟੀ ਰਾਸ ਖੂਟਾ ਪਾਸਾਰਾ ਕੂੜ ਕਮਾਵਣ ਦੁਖ ਲਾਗੇ ਭਾਰਾ ਪਰ ਮੇ ਭੂਲੇ ਫਿਰਨ ਦਿਨ ਰਾਤੀ ਮਰ ਜਨਮ ਹੈ ਜਨਮ ਗਵਾਵਣਿਆ ਸੱਚਾ ਸਾਹਿਬ ਮੈਂ ਅਤ ਪਿਆਰਾ ਪੂਰੀ ਗੁਰ ਕੈ ਸ਼ਬਦ ਅਧਾਰਾ ਨਾਨਕ ਨਾਮ ਮਿਲੈ ਵਡਿਆਈ ਦੁੱਖ ਸੁਖ ਸਮ ਕਰ ਜਾਣਣਿਆ ਮਾਜ ਮਹੱਲਾ ਤੀਜਾ ਤੇਰੀਆਂ ਖਾਣੀ ਤੇਰੀਆਂ ਬਾਣੀ ਬਿਨ ਨਾਮੈ ਸਭ ਪਰਮ ਭਲਾਣੀ ਗੁਰ ਸੇਵਾ ਤੇ ਹਰ ਨਾਮ ਪਾਇਆ ਬਿਨ ਸਤਿਗੁਰ ਕੋਏ ਨਾ ਪਾਵਣਿਆ ਹਉ ਵਾਰੀ ਜੀਉ ਵਾਰੀ ਹਰਿ ਸੇਤੀ ਚਿਤ ਲਾਵਣਿਆ ਹਰ ਸੱਚਾ ਗੁਰ ਭਗਤੀ ਪਾਈਐ ਸਹਜੇ ਮਨ ਵਸਾਵਣਿਆ ਰਹਾਉ ਸਤਗੁਰ ਸੇਵੇ ਤਾਂ ਸਭ ਕਿਛ ਪਾਏ ਜੇਹੀ ਮਨ ਸਾ ਕਰ ਲਾਗੈ ਤੇਹਾ ਫਲ ਪਾਈ ਸਤਗੁਰ ਦਾਤਾ ਸਭਨਾ ਵਥੂ ਕਾ ਪੂਰੇ ਭਾਗ ਮਲਾਵਣਿਆ ਇਹੋ ਮਨ ਮੈਲਾ ਇੱਕ ਨਾ ਧਿਆਈ ਅੰਤਰ ਮੈਲ ਲਾਗੀ ਬਹੁ ਦੂਜੈ ਪਾਏ ਤਾਟ ਤੀਰਥ ਦਸੰਤਰ ਭਵੈ ਅਹੰਕਾਰੀ ਹੋਰ ਵਧੇਰਾ ਹਉ ਮੈਂ ਮਲ ਲਾਵਣੀਆ ਸਤਗੁਰੁ ਸੇਵੇ ਤਾਂ ਮਲ ਜਾਈ ਜੀਵ ਤਮਰੈ ਹਰਿ ਸਿਉ ਚਿਤ ਲਾਈ ਹਰ ਨਿਰਮਲ ਸਚ ਮੈ ਨ ਲਾਗੈ ਸਚ ਲਾਗੈ ਮੈਲ ਗਵਾਵਣੀਆ ਬਾਜ ਗੁਰੂ ਹੈ ਅੰਧ ਗੁਬਾਰਾ ਅਗਿਆਨੀ ਅੰਦਾ ਅੰਧ ਅੰਧਾਰਾ ਵਿਸਤਾ ਕੇ ਕੀੜੇ ਵਿਸਤਾ ਕਮਾਵਹ ਫਿਰ ਵਿਸਤਾ ਮਾਹੀ ਪਚਾਵਣਿਆ ਮੁਕਤੇ ਸੇਵੇ ਮੁਕਤਾ ਹੋਵੈ ਹਉ ਮੈਂ ਮਮਤਾ ਸ਼ਬ ਦੇਖੋ ਐ ਅਨ ਦਿਨ ਹਰ ਜਿਉ ਸੱਚਾ ਸੇਵੀ ਪੂਰੇ ਭਾਗ ਗੁਰ ਪਾਵਣਿਆ ਆਪੇ ਬਖਸ਼ੇ ਮੇਲ ਮਲਾਈ ਪੂਰੇ ਗੁਰ ਤੇ ਨਾਮ ਨਿਦ ਪਾਈ ਸੱਚੇ ਨਾਮ ਸਦਾ ਮਨ ਸੱਚਾ ਸੱਚ ਸੇਵੇ ਦੁਖ ਗਵਾਵਣਿਆ ਸਦਾ ਹਜੂਰ ਦੂਰ ਨਾ ਜਾਣੋ ਗੁਰ ਸ਼ਬਦੀ ਹਰ ਅੰਤਰ ਪਛਾਣੋ ਨਾਨਕ ਨਾਮ ਮਿਲੈ ਵਡਿਆਈ ਪੂਰੇ ਗੁਰ ਤੇ ਪਾਵਣਿਆ ਮਾਜ ਮਹੱਲਾ ਤੀਜਾ ਐਤੈ ਸਾਚੇ ਸੋ ਆਗੇ ਸਾਚੇ ਮਨ ਸੱਚਾ ਸੱਚੇ ਸ਼ਬਦ ਰਾਚੇ ਸੱਚਾ ਸੇਵਹਿ ਸੱਚ ਕਮਾਵਹਿ ਸੱਚੋ ਸੱਚ ਕਮਾਵਣਿਆ ਹਉ ਵਾਰੀ ਜੀਉ ਵਾਰੀ ਸੱਚਾ ਨਾਮ ਮਨ ਵਸਾਵਣਿਆ ਸੱਚੀ ਸੇਵਹਿ ਸੱਚ ਸਮਾਵਹਿ ਸੱਚੇ ਕੇ ਗੁਣ ਗਾਵਣਿਆ ਰਹਾਉ ਪੰਡਤ ਪੜਹਿ ਸਾਧਨਾ ਪਾਵਹਿ ਦੂਜੈ ਭਾਏ ਮਾਇਆ ਮਨ ਪਰਮਾਵਹਿ ਮਾਇਆ 모ਹੀ ਸਭ ਸੁਧ ਗਵਾਈ ਕਰਿ ਅਵਗਣ ਪਛੋਤਾਵਣਿਆ ਸਤ ਗੁਰ ਮਿਲੈ ਤਾਂ ਤਤ ਪਾਈ ਹਰ ਕਾ ਨਾਮ ਮਨ ਵਸਾਈ ਸ਼ਬਦ ਮਰੈ ਮਨ ਮਾਰੇ ਆਪਣਾ ਮੁਕਤੀ ਕਾ ਦਰ ਪਾਵਣਿਆ ਕਿਲਿ ਵਿਖ ਕਾਟੈ ਕ੍ਰੋਧ ਨਿਵਾਰੀ ਗੁਰ ਕਾ ਸ਼ਬਦ ਰਖੈ ਉਰ ਧਾਰੀ ਸੱਚ ਰੱਤੇ ਸਦਾ ਬੈਰਾਗੀ ਹਉਮੈ ਮਾਰ ਮਲਾਵਣਿਆ ਅੰਤਰ ਰਤਨ ਮਿਲੈ ਮਲਾਇਆ ਤ੍ਰੇ ਵਿਦ ਮਨ ਸਾ ਤ੍ਰੇ ਵਿਦ ਮਾਇਆ ਪੜ ਪੜ ਪੰਡਤ ਮੋਨੀ ਥੱਕੇ ਚੌਥੇ ਪਦ ਕੀ ਸਾਰ ਨਾ ਪਾਵਣਿਆ ਆਪੇ ਰੰਗੇ ਰੰਗ ਚੜਾਈ ਸੇ ਜਨ ਰਾਤੇ ਗੁਰ ਸ਼ਬਦ ਰੰਗਾਈ ਹਰ ਰੰਗ ਚੜਿਆ ਅਤ ਅਪਾਰਾ ਹਰ ਰਸ ਰਸ ਗੁਣ ਗਾਵਣਿਆ ਗੁਰਮੁਖਰੇ ਦਿਸੇਦ ਸਤਿ ਸੰਜਮ ਸੋਈ ਗੁਰਮੁਖ ਗਿਆਨ ਨਾਮ ਮੁਖਤ ਹੋਈ ਗੁਰਮੁਖ ਕਾਰ ਸੱਚ ਕਮਾਵੇ ਸੱਚੇ ਸੱਚ ਸਮਾਵਣਿਆ ਗੁਰਮੁਖ ਥਾਪੇ ਥਾਪ ਉਥਾਪੇ ਗੁਰਮੁਖ ਜਾਤ ਪਤ ਸਭ ਆਪੇ ਨਾਨਕ ਗੁਰਮੁਖ ਨਾਮ ਧਿਆਈ ਨਾਮੇ ਨਾਮ ਸਮਾਵਣਿਆ ਮਾਜ ਮਹੱਲਾ ਤੀਜਾ ਉਤਪਤ ਪਰ ਲੋ ਛਬਦੇ ਹੋਐ ਛਬਦੀ ਫਿਰ ਉਪਤ ਹੋਐ ਗੁਰਮੁਖ ਵਰਤੈ ਸਬਿ ਆਪੇ ਸੱਚਾ ਗੁਰਮੁਖ અપਾਏ ਸਮਾਵਣਿਆ ਹਉ ਵਾਰੀ ਜੀਉ ਵਾਰੀ ਗੁਰ ਪੂਰਾ ਮਨ ਵਸਾਵਣਿਆ ਗੁਰ ਤੇ ਸ਼ਾਂਤ ਭਗਤ ਕਰੇ ਦਿਨ ਰਾਤੀ ਗੁਣ ਕਹੈ ਗੁਣੀ ਸਮਾਵਣਿਆ ਰਹਾਉ ਗੁਰਮੁਖ ਧਰਤੀ ਗੁਰਮੁਖ ਪਾਣੀ ਗੁਰਮੁਖ ਪਵਨ ਵੈ ਸੰਤਰਿ ਚੇਲੇ ਵਡਾਣੀ ਸੋ ਨਗੁਰਾ ਜੋ ਮਰ ਮਰ ਜੰਮੈ ਨਗੁਰੇ ਆਵਣ ਜਾਵਣਿਆ ਤਿੰਨ ਕਰਤਾ ਇੱਕ ਖੇਲ ਰਚਾਇਆ ਤਾਏ ਸਰੀਰੈ ਵਿੱਚ ਸਭ ਕਿਛ ਪਾਇਆ ਸ਼ਬਦ ਭੇਦ ਕੋਈ ਮਹਿਲ ਪਾਈ ਮਹਿਲੇ ਮਹਿਲ ਬਲਾਵਣਿਆ ਸੱਚਾ ਸਾਹੁ ਸੱਚੇ ਬਣਜਾਰੀ ਸੱਚ ਬਣਜਹਿ ਗੁਰਹੇਤ ਅਪਾਰੀ ਸੱਚ ਵਿਹਾਜਹਿ ਸੱਚ ਕਮਾਵਹਿ ਸਚੁ ਹੋ ਸਚੁ ਕਮਾਵਣਿਆ ਬਿਨ ਰਾਸੀ ਕੋ ਵਥ ਕਿਉ ਪਾਏ ਮਨ ਮੁਖ ਭੂਲੇ ਲੋਕ ਸਬਾਈ ਬਿਨ ਰਾਸੀ ਸਭ ਖਾਲੀ ਚੱਲੇ ਖਾਲੀ ਜਾਏ ਦੁਖ ਪਾਵਣਿਆ ਇਕ ਸਚ ਬਣੰਜਹ ਗੁਰ ਸ਼ਬਦ ਪਿਆਰੀ ਆਪ ਤਰਹਿ ਸਗਲੇ ਕਉਲ ਤਾਰੀ ਆਏ ਸੇ ਪਰਮਾਨ ਹੋਏ ਮਿਲ ਪ੍ਰੀਤਮ ਸੁਖ ਪਾਵਣਿਆ ਅੰਤਰ ਵਸਤ ਮੂੜਾ ਬਾਹਰ ਭਾਲੀ ਮਨਮੁਖ ਅੰਦੇ ਫਿਰਹਿ ਬੇਤਾਲੀ ਜਿੱਤੈ ਵਤ ਹੋਵੈ ਤਿੱਥੋਂ ਕੋਏ ਨਾ ਪਾਵੇ ਮਨਮੁਖ ਪਰਮੁ ਭੁਲਾਵਣਿਆ ਆਪੇ ਦੇਵੈ ਸ਼ਬਦ ਬੁਲਾਈ ਮਹਿਲੀ ਮਹਿਲ ਸਹਜ ਸੁਖ ਪਾਈ ਨਾਨਕ ਨਾਮ ਮਿਲੈ ਵਡਿਆਈ ਆਪੇ ਸੁਣ ਸੁਣ ਧਿਆਵਣਿਆ ਮਾਜ ਮਹੱਲਾ ਤੀਜਾ ਸਤਗੁਰ ਸਾਚੀ ਸਿੱਖ ਸੁਣਾਈ ਹਰ ਕੀ ਤੋ ਅੰਤ ਹੋਏ ਸਖਾਈ ਹਰਿ ਅਗਮ ਅਗੋਚਰ 나ਥ ਅਜੋਨੀ ਸਤਗੁਰ ਕੈ ਭਾਏ ਪਾਵਣਿਆ ਹਉ ਵਾਰੀ ਜੀਉ ਵਾਰੀ ਆਪ ਨਿਵਾਰਨਿਆ ਆਪ ਗਵਾਏ ਤਾਂ ਹਰ ਪਾਈ ਹਰ ਸਿਓ ਸਹਿਜ ਸਮਾਵਣਿਆ ਰਹਾਉ ਪੂਰਬ ਲਿਖਿਆ ਸੋ ਕਰਮ ਕਮਾਇਆ ਸਤਗੁਰ ਸੇਵ ਸਦਾ ਸੁਖ ਪਾਇਆ ਬਿਨ ਭਾਗਾ ਗੁਰ ਪਾਈਐ ਨਾਹੀ ਸ਼ਬਦ ਹੈ ਮੇਲ ਮਲਾਵਣੀਆ ਗੁਰਮੁਖ ਅਲਿਪਤ ਰਹੈ ਸੰਸਾਰੀ ਗੁਰ ਕਹਿ ਤਕੀਐ ਨਾਮ ਅਧਾਰੀ ਗੁਰਮੁਖ ਜੋਰ ਕਰੇ ਕਿਆ ਤਿਸਨੂੰ ਆਪੇ ਖਪ ਦੁਖ ਪਾਵਣੀਆ ਮਨ ਮੁਖ ਅੰਦੇ ਸੋਧ ਨ ਕਾਈ ਆਤਮ ਘਾਤੀ ਹੈ ਜਗਤ ਕਸਾਈ ਨਿੰਦਾ ਕਰ ਕਰ ਬਹੁ ਭਾਰ ਉਠਾਵੈ ਬਿਨ ਮਜੂਰੀ ਭਾਰ ਪਹੁੰਚਾਵਣਿਆ ਇਹੋ ਜਗ ਬਾੜੀ ਮੇਰਾ ਪ੍ਰਭ ਮਾਲੀ ਸਦਾ ਸੰਭਾਲੇ ਕੋ ਨਾਹੀ ਖਾਲੀ ਜੇਹੀ ਵਾਸਨਾ ਪਾਏ ਤੇਹੀ ਵਰਤੈ ਵਾਸੂ ਵਾਸ ਜਨਾ ਬਣਿਆ ਮਨ ਮੁਖ ਰੋਗੀ ਹੈ ਸੰਸਾਰਾ ਸੁਖ ਦਾਤਾ ਵਿਸਰਿਆ ਅਗੰ ਅਪਾਰਾ ਦੁਖੀਏ ਨਿਤ ਫਿਰ ਹੈ ਬਿਲ ਲਾਂਦੀ ਬੇਨਗੁਰ ਸ਼ਾਂਤ ਨਾ ਪਾਵਣਿਆ ਜਿਨ ਕੀ ਤੇ ਸੋਈ ਬਿਦ ਜਾਣੈ ਆਪ ਕਰੇ ਤਾਂ ਹੁਕਮ ਪਛਾਨੈ ਜੇ ਹੰਦਰ ਪਾਏ ਤੇ ਹਾਵਰਤੈ ਆਪੇ ਬਾਹਰ ਪਾਵਣਿਆ ਤਿਸ ਬਾਦ ਜੋ ਹੂੰ ਸੱਚੇ ਮੈਂ ਹੋਰ ਨਾ ਕੋਈ ਜਿਸ ਲਾਏ ਲਏ ਸੋ ਨਿਰਮਲ ਹੋਈ ਨਾਨਕ ਨਾਮ ਵਸੈ ਘਟ ਅੰਤਰ ਜਿਸ ਦੇਵੈ ਸੋ ਪਾਵਣਿਆ ਮਾਜ ਮਹੱਲਾ ਤੀਜਾ ਅਮਰਤ ਨਾਮ ਮਨ ਵਸਾਈ ਹਉ ਮੈਂ ਮੇਰਾ ਸਭ ਦੁੱਖ ਗੁਆਈ ਅਮਰਤ ਬਾਣੀ ਸਦਾ ਸਲਾਹੀ ਅਮਰਤ ਅਮਰਤ ਪਾਵਣਿਆ ਹਉ ਵਾਰੀ ਜੀਉ ਵਾਰੀ ਅਮਰਤ ਬਾਣੀ ਮਨ ਵਸਾਵਣਿਆ ਅਮਰਤ ਬਾਣੀ ਮਨ ਵਸਾਈ ਅਮਰਤ ਨਾਮ ਧਿਆਵਣਿਆ ਰਹਾਉ ਅੰਮ੍ਰਿਤ ਬੋਲੇ ਸਦਾ ਮੁਖ ਵੈਣੀ ਅੰਮ੍ਰਿਤ ਵੇਖੈ ਪਰਖੈ ਸਦਾ ਨੈਣੀ ਅੰਮ੍ਰਿਤ ਕਥਾ ਕਹੈ ਸਦਾ ਦਿਨ ਰਾਤੀ ਅਵਰਾ ਆਖ ਸੁਨਾਵਣੀਆਂ ਅੰਮ੍ਰਿਤ ਰੰਗ ਰਤਾਲਿਵ ਲਾਈ ਅੰਮ੍ਰਿਤ ਗੁਰ ਪ੍ਰਸਾਦੀ ਪਾਈ ਅੰਮ੍ਰਿਤ ਰਸਨਾ ਬੋਲੇ ਦਿਨ ਰਾਤੀ ਮਨ ਤਨ ਅੰਮ੍ਰਿਤ ਪੀ ਆਵਣਿਆ ਸੋ ਕਿਛ ਕਰੈ ਜੋ ਚਿਤ ਨਾ ਹੋਈ ਤੇਸਦਾ ਹੁਕਮ ਮੇਟ ਨਾ ਸਕੈ ਕੋਈ ਹੁਕਮੇ ਵਰਤੈ ਅੰਮ੍ਰਿਤ ਬਾਣੀ ਹੁਕਮੇ ਅੰਮ੍ਰਿਤ ਪੀ ਆਵਣਿਆ ਅਜਬ ਕੰਮ ਕਰਤੇ ਹਰ ਕੀਰੇ ਇਹੋ ਮਨ ਭੂਲਾ ਜਾਂਦਾ ਫੇਰੀ ਅੰਮ੍ਰਿਤ ਬਾਣੀ ਸਿਉ ਚਿਤ ਲਾਈ ਅੰਮ੍ਰਿਤ ਸ਼ਬਦ ਵਜਾਵਣਿਆ ਖੋਟੀ ਖਰੇ ਤੁਧ ਆਪੇ ਉਪਾਈ ਤੁਧ ਆਪੇ ਪਰਖੇ ਲੋਕ ਸਬਾਈ ਖਰੇ ਪਰਖ ਖਜ਼ਾਨੇ ਪਾਏਂ ਖੋਟੇ ਭਰਮ ਭਲਾਵਣਿਆ ਕਿਉ ਕਰ ਵੇਖਾਂ ਕਿਉ ਸਲਾਹੀ ਗੁਰ ਪ੍ਰਸਾਦੀ ਸ਼ਬਦ ਸਲਾਹੀ ਤੇਰੇ ਭਾਣੇ ਵਿੱਚ ਅੰਮ੍ਰਿਤ ਵਸੈ ਤੂੰ ਭਾਣੈ ਅੰਮ੍ਰਿਤ ਪੀ ਆਵਣਿਆ ਅੰਮ੍ਰਿਤ ਸ਼ਬਦ ਅੰਮ੍ਰਿਤ ਹਰ ਬਾਣੀ ਸਤ ਗੁਰ ਸੇਵਿਐ ਹਿਰਦੈ ਸਮਾਣੀ ਨਾਨਕ ਅੰਮ੍ਰਿਤ ਨਾਮ ਸਦਾ ਸੁਖ ਦਾਤਾ ਪੀ ਅੰਮ੍ਰਿਤ ਸਭ ਭੁਖ ਲੈ ਜਾਵਣਿਆ ਮਾਜ ਮਹੱਲਾ ਤੀਜਾ ਅੰਮ੍ਰਿਤ ਵਰਸੈ ਸਹਜ ਸੁਪਾਈ ਗੁਰਮੁਖ ਵਿਰਲਾ ਕੋਈ ਜਨ ਪਾਏ ਅੰਮ੍ਰਿਤ ਪੀ ਸਦਾ ਤ੍ਰਿਪਤਾਸੀ ਕਰ ਕਿਰਪਾ ਤ੍ਰਿਸ਼ਨਾ 부ਝਾਵਣਿਆ ਹਉ ਵਾਰੀ ਜੀਉ ਵਾਰੀ ਗੁਰਮੁਖ ਅੰਮ੍ਰਿਤ ਪੀ ਆਵਣਿਆ ਰਸਨਾ ਰਸ ਚਾਖ ਸਦਾ ਰਹੇ ਰੰਗ ਰਾਤੀ ਸਹਿਜੇ ਹਰ ਗੁਣ ਗਾਵਣਿਆ ਰਹਾਉ ਗੁਰ ਪ੍ਰਸਾਦੀ ਸਹਿਜ ਕੋ ਪਾਏ ਦੁਬਦਾ ਮਾਰੇ ਇਕਸ ਸਿਉ ਲਿਵ ਲਾਈ ਨਦਰ ਕਰੇ ਤਾ ਹਰ ਗੁਣ ਗਾਵੇ ਨਦਰੀ ਸਤਿ ਸਮਾਵਣਿਆ ਸਭਨਾ ਉੱਪਰ ਨਦਰ ਪ੍ਰਭ ਤੇਰੀ ਕਿਸੈ ਥੋੜੀ ਕਿਸੈ ਹੈ ਕਨੇਰੀ ਤੁਜ ਤੇ ਬਾਹਰ ਕਿਸ ਨਾ ਹੋਐ ਗੁਰਮਖ ਸੋਜੀ ਪਾਵਣਿਆ ਗੁਰਮੁਖ ਤਤ ਹੈ ਵਿਚਾਰਾ ਅੰਮ੍ਰਿਤ ਭਰੇ ਤੇਰੀ ਪੰਡਾਰਾ ਬਿਨ ਸਤਗੁਰ ਸੇਵੇ ਕੋਈ ਨਾ ਪਾਵੇ ਗੁਰ ਕਿਰਪਾ ਤੇ ਪਾਵਣੀਆ ਸਤਗੁਰ ਸੇਵੈ ਸੋ ਜਨ ਸੁਹੈ ਅੰਮ੍ਰਿਤ ਨਾਮ ਅੰਤਰ ਮਨ ਮੋਹ ਹੈ ਅੰਮ੍ਰਿਤ ਮਨ ਤਨ ਬਾਣੀ ਰਤਾ ਅੰਮ੍ਰਿਤ ਸਹਿਜ ਸੁਨਾਵਣੀਆ ਮਨ ਮੁਖ ਭੂਲਾ ਦੂਜੈ ਭਾਏ ਖੁਆਈ ਨਾਮ ਨਾ ਲੀਵੈ ਮਰੈ ਬਿਖ ਖਾਈ ਅੰਨ ਦਿਨ ਸਦਾ ਵਿਸਤਾ ਮਹਿਵਾਸਾ ਬਿਨ ਸੇਵਾ ਜਨਮ ਗਵਾਵਣੀਆ ਅੰਮ੍ਰਿਤ ਪੀਵੈ ਜਿਸਨੂੰ ਆਪ ਪੀ ਆਏ ਗੁਰ ਪ੍ਰਸਾਦੀ ਸਹਿਜ ਲਿਵ ਲਾਏ ਪੂਰਨ ਪੂਰ ਰਹਿਆ ਸਭ ਆਪੀ ਗੁਰਮਤਿ ਨਦਰੀ ਆਵਣੀਆ ਆਪੇ ਆਪ ਨਿਰੰਜਨ ਸੋਈ ਜਿਨ ਸਿਰਜੀ ਤਿਨ ਆਪੇ ਗੋਈ ਨਾਨਕ ਨਾਮ ਸੰਭਾਲ ਸਦਾ ਤੂੰ ਸਹਜੇ ਸੱਚ ਸਮਾਵਣਿਆ ਮਾਜ ਮਹੱਲਾ ਤੀਜਾ ਸੇ ਸੱਚ ਲਾਗੇ ਜੋ ਤੁਧ ਭਾਏ ਸਦਾ ਸੱਚ ਸੇਵਹਿ ਸਹਜ ਸੁਭਾਏ ਸੱਚੇ ਸ਼ਬਦ ਸੱਚਾ ਸਲਾਹੀ ਸੱਚੇ ਮੇਲ ਮਲਾਵਣਿਆ ਹਉ ਵਾਰੀ ਜੀਉ ਵਾਰੀ ਸੱਚ ਸਲਾਹਣਿਆ ਸੱਚ ਧਿਆਨ ਸੇ ਸੱਚ ਰਾਤੀ ਸੱਚੇ ਸੱਚ ਸਮਾਵਣਿਆ ਰਹਾਉ ਜਹ ਦੇਖਾਂ ਸੱਚ ਸਭ ਨੀ ਥਾਈ ਗੁਰ ਪ੍ਰਸਾਦੀ ਮਨ ਵਸਾਈ ਤਨ ਸੱਚਾ ਰਸਨਾ ਸੱਚ ਰਾਤੀ ਸੱਚ ਸੁਣ ਆਖ ਬਖਾਨਣਿਆ ਮਨ ਸਾ ਮਾਰ ਸੱਚ ਸਮਾਣੀ ਇਨ ਮਨ ਦੀਠੀ ਸਭ ਆਵਣ ਜਾਣੀ ਸਤ ਗੁਰ ਸੇਵੇ ਸਦਾ ਮਨ ਨਿਚਲ ਨਿਜ ਘਰ ਵਾਸਾ ਪਾਵਣਿਆ ਗੁਰ ਕੈ ਸ਼ਬਦ ਰਦਾ ਦਿਖਾਇਆ ਮਾਇਆ ਮੋਹ ਸ਼ਬਦ ਜਲਾਇਆ ਸਚੋ ਸਚਾ ਵੇਖ ਸਲਾਹੀ ਗੁਰ ਸ਼ਬਦੀ ਸਚ ਪਾਵਣਿਆ ਜੋ ਸਚ ਰਾਤੇ ਤਿਨ ਸੱਚੀ ਲਿਵ ਲਾਗੀ ਹਰ ਨਾਮ ਸੰਭਾਲਹਿ ਸੇ ਵਡ ਭਾਗੀ ਸਚੈ ਸ਼ਬਦ ਆਪ ਮਲਾਈ ਸਤ ਸੰਗਤ ਸਚ ਗੁਣ ਗਾਵਣਿਆ ਲਿਖਾ ਪੜੀਐ ਜੇ ਲੇਖੇ ਵਿੱਚ ਹੋਐ ਉਹ ਅਗਮ ਅਗੋਚਰ ਸ਼ਬਦ ਸੁਧੋ ਹੋਐ ਅਨ ਦਿਨ ਸੱਚ ਸ਼ਬਦ ਸਲਾਹੀ ਹੋਰ ਕੋਈ ਨਾ ਕੀਮਤ ਪਾਵਣਿਆ ਪਰ ਪੜਥਾ ਕੇ ਸ਼ਾਂਤ ਨਾ ਆਈ ਕ੍ਰਿਸ਼ਨਾ ਜਾਲੇ ਸੁਧ ਨਾ ਕਾਈ ਬਿਖ ਵਿਹਾਜਹਿ ਬਿਖ ਮੋਹ ਪਿਆਸੀ ਕੂੜ ਬੋਲ ਬਿਖ ਖਾਵਣਿਆ ਗੁਰ ਪ੍ਰਸਾਦੀ ਏ ਕੋ ਜਾਣਾ ਦੂਜਾ ਮਾਰ ਮਨ ਸੱਚ ਸਮਾਣਾ ਨਾਨਕ ਏਕੋ ਨਾਮ ਵਰਤੈ ਮਨ ਅੰਤਰ ਗੁਰ ਪ੍ਰਸਾਦੀ ਪਾਵਣਿਆ